ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਝੰਡੇ ਸਿੰਘ ਹੋਣਾ ਦਾ। ਸੋ ਨਗ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਪੱਟੀ ਤੋਂ ਤਕਰੀਬਨ ਕੋਈ 5-4 ਕਿਲੋਮੀਟਰ ਦੀ ਦੂਰੀ, ਪੱਟੀ ਤੋਂ ਜਿਹੜੀ ਸੜਕ ਤਰਨਤਾਰਨ ਸਾਹਿਬ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਦੋਸਤੋ ਪਿੰਡ ਕੈਰੋਂ ਆਉਂਦਾ, ਠੀਕ ਆ ਜੀ। ਲੌਕਾ, ਜੰਡੋ ਕੇ ਸਰਹਾਲੀ, ਇਸੇ ਸੜਕ ਦੇ ਉੱਪਰ ਪਿੰਡ ਆਉਂਦੇ ਆ। ਤਾਂ ਤਰਨਤਾਰਨ ਸਾਹਿਬ ਤੋਂ ਵੀ ਤਕਰੀਬਨ ਕੋਈ 15 ਕੁ ਕਿਲੋਮੀਟਰ ਦੀ ਦੂਰੀ ਆ। ਤੇ ਬਾਕੀ ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਤੁਸੀਂ ਦੋਸਤੋ ਕੈਰੋਂ ਖਾਸ ਵਿਜ਼ਿਟ ਕਰਨੀ ਆ। ਪੱਟੀ ਵਿਜ਼ਿਟ ਕਰੋਗੇ ਤੇ ਤਕਰੀਬਨ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ। ਅੱਜ ਤਰੀਕ 18 ਨਵੰਬਰ, ਸਮਾਂ ਦੋਸਤੋ ਕੋਈ ਦੁਪਹਿਰ ਦੇ 1:30 2 ਵਜੇ ਦਾ ਹੈ। ਅੱਜ ਵੀਰ ਝੰਡੇ ਦੇ ਘਰੋਂ ਦੋਸਤੋ ਟੋਟਲ 4 ਐਨੀਮਲ ਤੁਸੀਂ ਸਾਹਮਣੇ ਸਕਰੀਨ ਉੱਪਰ ਦੇਖ ਰਹੇ ਜੇ, ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਬਹੁਤ ਚੰਗੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਵਹਿੜ ਤੁਹਾਨੂੰ ਦਿਖਾਵਾਂਗੇ, ਬਹੁਤ ਚੰਗੇ ਸੋਹਣੇ ਕੱਦ ਕਾਠ ਦੇ ਵਿੱਚ ਆ। ਸੋ ਚੰਗੇ ਮਿਲਕ ਦੁੱਧ ਤੇ ਚੱਲ ਰਹੀ ਆ। ਇੱਕ ਪਲੂਣ ਵੱਛੀ ਤੁਹਾਨੂੰ ਦਿਖਾ ਦਾਂਗੇ ਤੇ ਦੋ ਇੱਧਰ ਜਿਹੜੀਆਂ ਮੱਝਾਂ ਝੋਟੀਆਂ ਤੁਸੀਂ ਦੇਖ ਰਹੇ ਜੇ, ਇਹ ਵੀ ਸੂਈਆਂ ਸਵਾਈਆਂ ਨੇ। ਵੀ ਪਸ਼ੂ ਦੋਸਤੋ ਜਿੰਨੇ ਦਿਖਾਉਣੇ ਆ ਸਾਰੇ ਸੂਏ ਸਵਾਏ ਆ। ਤੇ ਬਾਕੀ ਪੂਰੀ ਗੱਲਬਾਤ ਆਪਾਂ ਵੀਰ ਝੰਡੇ ਦੇ ਨਾਲ ਕਰਦੇ ਆ, ਲੈਨੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਝੰਡੇ।
ਵਧੀਆ ਵਧੀਆ, ਹਾਂਜੀ।
ਹੋਰ ਸਿਹਤਾਂ ਸੂਤਾਂ ਰਾਜੀ?
ਹਾਂਜੀ ਹਾਂਜੀ, ਕਿਰਪਾ ਸੱਚੇ ਪਾਤਸ਼ਾਹ ਦੀ ਵੀਰ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਤੇ ਅੱਜ ਵੀਰ ਝੰਡੇ ਜਿੱਦਾਂ ਆਪਾਂ ਸਾਹਮਣੇ ਦੇਖ ਰਹੇ ਆ ਵੀ ਚਾਰ ਆਪਣੇ ਕੋਲ ਐਨੀਮਲ ਵਿਕਾਊ ਆ।
ਹਾਂਜੀ ਹਾਂਜੀ।
ਤੇ ਚਾਰੇ ਸੂਏ ਸਵਾਏ ਆ ਵੀਰ?
ਹਾਂਜੀ, ਚਾਰੇ ਵੀਰ ਜੀ ਸੂਏ ਸਵਾਏ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਕੋਈ ਚੰਗਾ ਜ਼ਿਕਰ ਕਰਨ ਦੇ ਜੇ ਇੱਕ ਵੈੜ ਬੜੀਆਂ ਤੇ ਵੱਡੀ ਆਈ ਆ ਚੰਗੀ, ਚੰਗੇ ਦੁੱਧ ਵਾਲੀ।
ਹਾਂਜੀ ਹਾਂਜੀ ਹਾਂਜੀ।
ਵੈੜ ਵੈਸੇ ਆਪਦੀ ਤਾਰੀਫ ਉਹਨਾਂ ਦਾ ਵੀ ਆਪ ਹੀ ਕਰਾਊ ਅੱਜ।
ਤੇ ਹਾਂਜੀ ਹਾਂਜੀ ਵੀਰ ਜੀ, ਇਹ ਆਪਾਂ ਨੂੰ ਕਰਨ ਦੀ ਲੋੜ ਨਹੀਂ ਪੈਣੀ।
ਆ।
ਹਾਂਜੀ ਹਾਂਜੀ, ਇਹਨੇ ਆਪੇ ਦੱਸਣਾ ਕਰਮਾਂ ਵਾਲੇ ਜਿਹਨੇ, ਜਿਹੜੇ ਭੈਣ ਭਰਾ ਨੇ ਵੇਖੀ ਉਹਨੇ ਵੀ ਦੱਸਣਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਹਾਂਜੀ ਹਾਂਜੀ।
ਝੰਡੇ ਚੰਗੀ ਆ ਵੈੜ ਵੱਛੀ, ਕਿੱਥੋਂ ਮਤਲਬ ਫਾਰਮ ਦੇ ਵਿੱਚੋਂ ਲਈ ਆ ਕੋਈ?
ਫਾਰਮ ਚੋਂ ਵੀਰ ਜੀ, ਫਾਰਮ ਚੋਂ ਆਈ ਆ ਇਹ।
ਕੋਈ ਰਿਕਾਰਡ ਕੂੜ ਇਹਦਾ ਵੀਰ?
ਰਿਕਾਰਡ ਵੀਰ ਜੀ ਪਿਛਲੀ ਵਾਰ ਦਾ ਇਹਦਾ ਹੈਗਾ ਵਾ 33 ਤੋਂ ਆਪਣਾ 34 35 ਲੀਟਰ ਦੇ ਵਿੱਚ।
ਇਹ 30 ਤੋਂ ਪਲੱਸ ਹੀ ਚੱਲਦੀ ਰਹੀ ਵਧੀਆ।
ਹਾਂਜੀ ਹਾਂਜੀ, 30 ਤੋਂ ਪਲੱਸ ਹੀ ਆ।
ਠੀਕ ਆ ਜੀ। ਤੇ ਸੂਈ ਸਵਾਈ ਬਿਲਕੁਲ ਤਾਜੀ ਆ, ਕਿੰਨੇ ਕੁ ਦਿਨ ਹੋ ਗਏ ਆ?
ਹਾਂਜੀ ਹਾਂਜੀ, ਤਾਜੀ ਸੂਈ ਸਵਾਈ ਵੀਰ ਜੀ, ਅੱਜ ਨਾ ਤੀਜਾ ਕੁ ਦਿਨ ਆ ਇਹਨੂੰ ਸੂਈ ਨੂੰ।
ਤੀਜਾ ਦਿਨ।
ਹਾਂਜੀ ਹਾਂਜੀ, ਤੀਜਾ ਦਿਨ ਅੱਜ ਸੂਈ ਨੂੰ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਵਾਰੀ ਪੂਰਾ ਸਟਰਕਚਰ ਤੁਹਾਨੂੰ ਆਪਾਂ ਇਸ ਵੈੜ ਦਾ ਦਿਖਾ ਦਈਏ, ਠੀਕ ਆ ਜੀ।
ਨਾ ਵੇਖੋ। ਹਾਂਜੀ
ਸੋ ਮੇਰਾ ਵੀਰ ਬਾਕੀ ਵੀਡੀਓ ਐਂਡ ਤੱਕ ਤੁਸੀਂ ਦੇਖ ਲਿਓ, ਪੂਰੀ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ, ਠੀਕ ਆ।
ਹਾਂਜੀ, ਖੋਲ ਪੁੱਤ। ਹਾਂਜੀ, ਬਾਕੀ ਇਹ ਹੈ ਵੀਰ ਜੀ ਪੂਰੀ ਐ ਕਰਮਾਂ ਵਾਲੀ ਸੀਲ ਸਲਾਗ ਤੇ ਉਹ ਚੋਂਦੇ ਸੀ, ਮੰਨ ਲਓ ਮਸ਼ੀਨ ਨੇ ਲੱਗੀ ਤੇ ਅਸੀਂ ਚੋਂਦੇ ਘਰ ਦੂਜਾ ਵੀ ਹੱਥ ਨਾਲ ਚੋਈ ਰਾਤੀ ਵੀ ਤੇ ਮੰਨ ਲਓ ਸਵੇਰੇ ਵੀ।
ਵੱਡਾ ਕੱਦ ਬੁੱਤ। ਅੱਛਾ ਜੀ, ਵੈਸੇ ਠੀਕ ਹੈ ਜੀ। ਝੰਡੇ ਵੀਰ ਸੂਆ ਦੂਜਾ ਹੋਊਗਾ ਇਹਦਾ?
ਤੇ ਦੂਜਾ ਵੀਰ ਜੀ, ਦੂਜਾ ਜੇ ਦੰਦਾਂ 'ਚ ਆ ਵੱਛੀ, ਚੌਗੀ ਆ ਵੀਰ ਜੀ ਅਜੇ।
ਅੱਛਾ
ਹਾਂਜੀ ਹਾਂਜੀ, ਚੌਗੀ ਆ ਵੱਛੀ ਤੇ।
ਠੀਕ ਆ।
ਹਾਂਜੀ ਹਾਂਜੀ, ਮੰਨ ਲਓ ਆ ਵੀ ਦੂਜਾ ਮਾਰਾ ਛੇਕ ਦੇ ਦੰਦ ਵੀਰ ਜੀ ਅਜੇ ਦੂਜਾ ਮਾਰਾ ਕੱਢਣ ਦਈ ਆ ਅਜੇ।
ਲਓ ਜੀ, ਠੀਕ ਆ।
ਹਾਂਜੀ ਹਾਂਜੀ। ਤੇ ਹਾਂਜੀ ਚੱਕਣੇ, ਹਾਂਜੀ ਚੱਕਣੇ, ਮੰਨ ਲਓ ਇਹ ਗੱਲ ਹੈਗੀ ਆ, ਚੱਕਣੇ ਆ ਅਜੇ।
ਮਤਲਬ ਕਿ ਸੁੱਟੇ ਆ ਦੰਦ ਤੇ ਚੱਕਣੇ ਸ਼ੁਰੂ ਕਰਤੇ ਛੇਕ ਦੇ। ਹਾਂ, ਹਾਂ, ਆਹ ਦਿਖਾਈਏ ਤੋਰ ਕੇ, ਆਹ ਵੇਖੋ।
ਤੇ ਹਾਂਜੀ ਹਾਂਜੀ ਹਾਂਜੀ।
ਸੋ ਢਾਂਚਾ ਦੋਸਤੋ ਵੈੜ ਦਾ ਚੈੱਕ ਕਰੋ, ਮਗਰ ਵੀ ਵੱਛੀ ਆ ਗਈ ਆ।
ਨਹੀਂ, ਵੱਛਾ ਵੀਰ ਜੀ ਮਗਰ।
ਮਗਰ ਬੱਚਾ।
ਹਾਂ, ਵੱਛਾ ਵਾ। ਇਹ ਚੰਗੇ ਵਧੀਆ ਸੀਮਨ ਦੀ, ਮੈਨੂੰ ਉਹਨਾਂ ਨੇ ਸੀਮਨ ਦੱਸਿਆ ਵੀ ਆ ਜਿਹੜੇ ਸੀਮਨ ਦੀ ਇਹ ਆ।
ਅੱਛਾ ਅੱਛਾ ਜੀ, ਅੱਛਾ।
ਹਾਂਜੀ ਹਾਂਜੀ। ਤੇ ਚਲੋ ਇਹ ਆ ਵੀ ਆਪਾਂ ਚਲੋ ਜੇ ਕੋਈ ਭੈਣ ਭਰਾ ਕੋਈ ਹੋਊਗਾ ਵੀ ਤੇ ਮੰਨ ਲਓ ਆਪਾਂ ਨੂੰ ਸਾਰੀ ਡਿਟੇਲ ਦੇ ਦਾਂਗੇ। ਹੁਣ ਮੈਨੂੰ ਨਾ ਥੋੜਾ ਜਿਹਾ ਖਿਆਲ ਨਹੀਂਗਾ ਕੱਢਣਾ।
ਹਾਂ ਬਈ, ਹੈ ਕਿਸੇ ਚੰਗੇ ਸੀਮਨ ਦੀ ਆ, ਪਰ ਆਪਾਂ ਨੂੰ ਥੋੜਾ ਜਿਹਾ ਵੀ ਸਕਿਪ ਆ ਤੇ ਬਾਕੀ ਕੋਈ ਭੈਣ ਭਰਾ ਖਰੀਦਦਾਰ ਆਉਂਦਾ ਤੇ ਉਹਨੂੰ ਪੁੱਛ-ਗਿੱਛ ਕਰਕੇ ਦੱਸ ਸਕਦੇ ਆ।
ਹਾਂਜੀ ਚੰਗੇ, ਹਾਂਜੀ ਸਕਿਪ ਹੋ ਗਿਆ। ਹਾਂਜੀ ਤੇ ਹਾਂਜੀ ਪਾਸ ਦੱਸ ਸਕਦੇ ਵੀਰ ਜੀ ਵੀ ਕਿਹੜੇ ਮੰਨ ਲਓ।
ਅੱਛਾ ਝੰਡੇ ਵੀਰ, ਇਹਨੂੰ ਦਿਨ ਕਿੰਨੇ ਦੱਸੇ, ਇੱਕ ਵਾਰੀ ਰਿਪੀਟ ਕਰੀਏ।
ਹਾਂ, ਅੱਜ ਵੀਰ ਜੀ ਇਹਨੂੰ ਤੀਜਾ ਦਿਨ ਆ ਸੂਈ ਨੂੰ।
ਤੀਜਾ ਦਿਨ, ਬੌਲੇ ਚ ਹੀ ਆ।
ਹਾਂਜੀ ਹਾਂਜੀ, ਬੌਲੇ ਚ ਹੀ ਆ। ਹਾਂਜੀ, ਆ ਲੰਮੇ ਲੈ ਜਾ ਪੁੱਤ, ਲੈ ਜਾ ਲੈ ਜਾ, ਵੱਛੇ ਨਾਲ ਨਾਲ ਖੋਲ ਲੈਣਾ ਪੁੱਤ ਬੱਚਾ।
ਹਾਂ, ਨਿੱਕੇ ਗਾਂ ਲੰਮਾ ਤੋਰ ਦੇ, ਲੰਮੇ ਫਟ ਤੋਰ ਦੇ। ਲਓ ਵੀ ਦੋਸਤੋ, ਅੱਜ ਤੀਜਾ ਦਿਨ ਆ ਸੂਈ ਨੂੰ ਤੇ ਬਾਕੀ ਹਾਈਟ ਲੈਂਥ ਵਾਲੀ ਆ ਪੂਰੀ, ਠੀਕ ਆ।
ਹਾਂ ਹਾਂਜੀ
ਬਹੁਤ ਖੂਬਸੂਰਤ ਚੌੜਾ ਪਿੱਠ ਪੂੜਾ, ਫੁੱਲ ਵਜਨ ਲੋਡ ਦੇ ਵਿੱਚ।
ਹਾਂਜੀ
ਸੋ ਹੈ ਵੀ ਚੰਗੇ ਸੀਮਨ ਦੀ ਆ। ਉਹ ਮੇਰਾ ਭਰਾ ਜਿਹੜਾ ਕੋਈ ਪਰਖ ਕਰਨੀ ਜਾਣਦਾ, ਉਹ ਤੁਸੀਂ ਆਪਦੀ ਪਰਖ ਕਰ ਲਿਓ, ਠੀਕ ਆ ਜੀ, ਕਿਉਂਕਿ ਆਈ ਕਿਸੇ ਸ਼ੈੱਡ ਫਾਰਮ ਦੇ ਵਿੱਚੋਂ ਆ।
ਹਾਂਜੀ ਹਾਂਜੀ। ਧਿਆਨ ਧਿਆਨ ਧਿਆਨ। ਹਾਂ ਹਾਂਜੀ
ਸੋ ਸ਼ੈੱਡ ਫਾਰਮ ਦੇ ਵਿੱਚ ਮੋਸਟਲੀ ਵੀਰ ਹਰੇਕ ਜਿਹੜਾ ਕੋਈ ਚੰਗੇ ਸੀਮਨ ਭਰਵਾ ਕੇ ਰੱਖਦਾ, ਠੀਕ ਆ। ਸੋ ਚੰਗੇ ਸੀਮਨ ਦੀ ਵੈੜ ਆ।
ਹਾਂਜੀ ਹਾਂਜੀ। ਬਾਕੀ ਆਮ ਆ ਵੀਰ ਜੀ, ਆਮ ਘਰ ਵਾਲੀ ਚਲੋ ਹੈ ਹੀ ਨਹੀਂ ਆ ਵੈੜ ਏਡੀ ਆਮ ਤੋਂ ਹੁਣ ਪਲਣੀ ਨਹੀਂ ਏਡੀ ਵੈੜ ਤੇ।
ਝੰਡੇ ਵੀਰ, ਬੋਲਾ ਕਿੰਨਾ ਕੀਤਾ ਦੱਸਿਆ?
ਬੋਲਾ ਵੀਰ ਜੀ ਹੁਣ ਇਹਦੇ ਕੋਲੋਂ 18 ਤੋਂ ਲੈ ਕੇ 20 ਦੇ ਵਿੱਚ ਆ ਵੀਰ ਜੀ।
18 20।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਕਰਤੀ ਚਵਾਈ ਵੀਰ ਜੀ।
ਸੁਬਾਹ ਤੁਸੀਂ ਦੱਸ ਰਹੇ ਸੀ ਵੀ ਆਪਾਂ ਥੋੜੇ ਲੇਟ ਹੋ ਜਾਣਾ ਤੇ ਤੁਸੀਂ ਚਵਾਈਆਂ ਤੇ ਵੀ ਕਰ ਦਿੱਤੀ ਆ, ਹੌਲੀ ਕਰਤੀ ਕਾਫੀ
ਹਾਂਜੀ, ਹੌਲੀ ਕਰਤੀ, ਉਹ ਨਾ ਪੱਠਾ ਡੱਕਾ ਨਹੀਂ ਖਾਂਦੀ ਤੇ ਮੈਂ ਕਿਹਾ ਦੂਜਾ ਤਣੀ ਵਾਹਵਾ ਪਈ ਥੱਲੇ।
ਆ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂਜੀ। ਮੁੜ ਕੇ ਅਸੀਂ ਤੁਹਾਨੂੰ ਸਹੀ ਕਰਨਾ ਵੀ 11 ਕੁ ਵਜੇ ਫਿਰ ਅਸੀਂ ਵਾਹਵਾ ਹੌਲੀ ਕੀਤੀ।
ਠੀਕ ਹੈ ਜੀ।
ਹਾਂਜੀ ਹਾਂਜੀ। ਤੁਹਾਨੂੰ ਪਤਾ ਫਿਰ ਦੁੱਧ ਕੋ ਚੋਖਾ ਫਿਰ ਦੋ ਨਹੀਂ।
ਬੱਚਾ ਕਿਹੜਾ ਝੰਡੇ ਵੀਰੇ ਦਾ?
ਆ ਵਾ ਵੀਰ ਜੀ ਬੱਚਾ, ਵੱਛਾ ਵਾ।
ਹੈ ਆ ਦੇ,
ਜੇ ਕਿਤੇ ਵੱਛੀ ਹੁੰਦੀ ਕਿਤੇ ਤੇ ਮੈਂ ਇਹ ਸੀ ਵੀ ਇਹਨੇ ਨਜ਼ਾਰੇ ਗੱਲਾਂ ਹੀ ਗਾਂਹ ਦੀਆਂ ਕਰ ਦੇਣੀਆਂ।
ਇਹ ਗੱਲਾਂ ਹੀ ਗਾਂਹ ਦੀਆਂ। ਲਓ ਵੀ ਹੈ, ਚਲੋ ਆਪਦੇ ਵੱਲੋਂ ਕੋਈ ਚੰਗਾ ਸੀਮਨ ਭਰਾਇਆ, ਬਟ ਹੈ ਮਗਰ ਮੇਲ ਕਾਫ ਆ।
ਹਾਂਜੀ ਹਾਂਜੀ। ਬਹੁਤ ਚੰਗਾ ਸੀਮਨ ਜੀ, ਇਹ ਵੀ ਬੜੇ ਚੰਗੇ ਸੀਮਨ ਦੀ ਆ, ਦੱਸਿਆ ਮੈਨੂੰ ਉਹਨਾਂ ਨੇ।
ਠੀਕ ਹੈ ਜੀ,
ਬਾਕੀ ਇਹ ਆ ਵੀ ਕੋਈ ਗੱਲ ਨਹੀਂ, ਆਪਾਂ ਭੁਲੇਖਾ ਕੱਢ ਲਾਂਗੇ। ਬਾਕੀ ਇਹ ਕਿ ਕੋਈ ਵੀਰ ਭਰਾ ਪਹਿਲਾਂ ਉਹ ਆਪਣੇ ਕੋਲ ਲੈ ਲੇ ਡਿਟੇਲ।
ਠੀਕ ਹੈ ਵੀਰੇ, ਠੀਕ ਆ।
ਹਾਂਜੀ ਹਾਂਜੀ। ਤੇ ਹਾਂ ਹਾਂਜੀ, ਆਹ ਵੇਖੋ ਵੀਰ ਜੀ।
ਲਓ ਦੋਸਤੋ, ਸ਼ੁਰੂਆਤ ਜਿਹੜੀ ਚੰਗੀ ਕੀਤੀ ਆ, ਠੀਕ ਆ ਜੀ।
ਹਾਂ ਹਾਂਜੀ, ਤੇ ਆਹ ਵੇਖੋ ਵੀਰ ਜੀ, ਸੀਲ ਸਲੱਗ ਪੂਰੀ ਆ ਕਰਮਾਂ ਵਾਲੀ।
ਠੀਕ ਹੈ ਜੀ,
ਭਾਵੇਂ ਆਹ ਵੇਖੋ, ਆਪਾਂ ਇਹ ਆ ਵੀ ਜਿਸ ਤਰ੍ਹਾਂ ਮਰਜ਼ੀ ਮੰਨ ਲਓ। ਆਹ ਵੇਖੋ ਥਣ, ਆਹ ਵੇਖੋ, ਆਹ ਹੱਥੀਂ ਹੱਥੀਂ ਕਰ ਲੈ।
ਹੈ ਠੰਡੀ ਧੀਰੀ ਹੈ ਨਾ, ਚਾਹੇ ਕੋਈ ਮਸ਼ੀਨੀ ਕਰ ਲੇ, ਚਾਹੇ ਕੋਈ ਹੱਥੀਂ ਚਵਾਈ ਕਰ ਲੇ।
ਪਰਲਿਆਂ ਨੂੰ ਮਾਰ ਦੇ ਨਿੱਕਿਆ, ਪਰਲਿਆਂ ਦੋ ਚ ਮਾਰ ਦੇ ਪੁੱਤ।
ਆ ਦੇਖੋ ਦੋਸਤੋ, ਉਲਟ ਬਹਿਣੀ ਵਾਲੀ ਸਾਈਡ ਆ, ਤੁਹਾਨੂੰ ਇਧਰ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਦਿਖਾ ਦਈਏ ਵੀ ਪਲੀ ਪਲੀਤੀ ਫੁੱਲ ਹੈਵੀ ਬਾਡੀ weight, ਵਜਨ ਲੋਡ ਵਾਲੀ ਵੈੜ।
ਹਾਂ ਹਾਂ ਹਾਂ, ਆਹ ਵੇਖੋ। ਹਾਂ ਹਾਂਜੀ ਹਾਂਜੀ। ਚੱਲ
ਸੋ 18 ਲੀਟਰ ਬੋਲੀ ਦੀ ਕਪੈਸਿਟੀ ਆ ਇਸ ਵਕਤ।
ਹਾਂਜੀ। ਤੇ
ਆਹ ਦੇਖੋ,
ਆਹ ਵੇਖੋ, ਚੱਲ ਬਸ ਕਰ।
ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਇਹ ਚਵਾ ਚੂ ਵੀਰ ਜੀ ਪੂਰਾ ਵਧੀਆ ਵਾ, ਕੋਈ ਇਹੋ ਜਿਹੀ ਕੋਈ ਗੱਲ ਨੀ ਗੀ। ਆਹ ਵੇਖੋ ਵੀਰ ਜੀ, ਮੇਰੇ ਤੁਸੀਂ ਹਿਸਾਬ ਲਾ ਲਓ ਵੀ ਕਿੱਥੇ ਮੰਨ ਲਓ ਇਹ ਗੱਲ ਆਉਂਦੀ ਆ, ਵੇਖੋ ਲੁਕੰਦਾ ਆ।
ਤੇ 7 ਫੁੱਟ ਤੋਂ 8-10 ਫੁੱਟ ਦਾ ਲੰਬਾਈ ਆ, ਆ ਵੀ ਫੁੱਲ ਵੱਡੇ ਕੱਦ ਬੁੱਤ ਵਿੱਚ।
ਹਾਂਜੀ ਹਾਂਜੀ। ਇਹਨੂੰ ਵੀਰ ਜੀ ਇਹ ਐਰਕੀ ਦੇ ਚਲੋ ਉਮੀਦ 40 ਲੀਟਰ ਦੀ ਕਰਦੇ ਕਰਮਾਂ ਵਾਲੀ ਦੇ, ਜੇ ਕੋਈ ਚੰਗੇ ਫਾਰਮਰ ਕੋ ਚਲ ਗਈ ਤੇ ਵੀਰ ਜੀ ਜਿੱਦਾਂ ਵੱਛੀ ਦੀ ਜਾਤ ਬਰੀਡ ਆ ਤੇ ਚਲੋ ਜੰਮੀ ਪਲੀ ਪੂਰੀ ਆ, ਤੁਹਾਨੂੰ ਪਤਾ ਕੋਈ ਲਿੱਸੀ ਨਹੀਂ, ਕੋਈ ਗੱਲ ਨਹੀਂ।
ਹਾਂ ਹਾਂ, ਪੋਲੀ ਪਾਲੀ ਤੇ ਵੇਖ ਝੰਡੇ ਆਪਣੇ ਆਪ ਹੀ ਵਗੀ ਜਾਂਦੀ ਆ।
ਹਾਂਜੀ, ਆਪੇ ਵੀਰ ਜੀ ਆਹ ਵੇਖੋ, ਆਪਾਂ ਹੱਥ ਹੀ ਲਾਇਆ ਨਾ ਮੰਨ ਲਓ।
ਹਾਂ
ਆਹ ਵੇਖੋ, ਆਹ ਵੇਖੋ, ਲੈ ਆਹ ਵੇਖੋ, ਉਹ ਵੀ ਵੇਖ ਲਓ, ਆਪੇ ਉਧਰੋਂ ਆਪੇ ਵਗੀ ਜਾਂਦਾ ਵੇ।
ਹਾਂ,
ਆਹ ਵੇ, ਆਹ ਵੇ।
ਲਓ ਜੀ, ਠੀਕ ਹੈ, ਬਹੁਤ ਵਧੀਆ ਚਵਾਈ ਹੈ ਵੇਖੋ।
ਹਾਂਜੀ ਹਾਂਜੀ ਹਾਂਜੀ। ਚਵਾਈ ਇੱਕ ਨੰਬਰ ਦੀ ਵੀਰ ਜੀ। ਆਹ ਵੇਖੋ, ਹੱਥ ਲਾਉਣ ਦੀ ਦੇਰ, ਹਾਂਜੀ।
ਝੰਡੇ ਵੀਰ, ਕੀ ਡਿਮਾਂਡ ਕਰਦੇ ਆ, ਲੈਣ ਦੇਣ ਕੀ ਰੱਖਿਆ ਇਹਦਾ?
ਵੀਰ ਜੀ, ਡਿਮਾਂਡ ਤੇ ਚਲੋ ਇਹ ਗੱਲ ਹੈਗੀ, ਜਿੱਡੀ ਵੱਛੀ ਆ, ਭਾਵੇਂ ਇਹਦਾ ਕੋਈ 2 2.5 ਵੀ ਮੁੱਲ ਕਰ ਲਈਏ, ਪਰ ਨਹੀਂ, ਆਪਾਂ ਵੇਚਣੀ ਆ ਵੀਰ ਜੀ। ਫਿਰ ਵੀਰ ਜੀ, ਮੁੱਲ ਇਹਦਾ ਆਪਾਂ ਕਰਾਂਗੇ 1.75।
ਹਾਂਜੀ।
ਜਾਇਜ਼ ਹੀ ਮੁੱਲ ਆ। ਵੱਛੀ 2 ਲੱਖ ਦੀ ਆ, ਜਿਹੜੇ ਹਿਸਾਬ ਨਾਲ ਚਲੋ ਤੁਹਾਨੂੰ ਪਤਾ ਢਾਂਚਾ ਸਾਰਾ, ਦੰਦਾਂ 'ਚ ਵੀ ਆਏ ਨਹੀਂ ਵੀ ਗਾਂ ਵਾ।
ਠੀਕ ਹੈ ਜੀ।
ਠੀਕ ਹੈ ਨਾ ਜੀ ਗੱਲ?
ਬਿਲਕੁਲ।
ਤੇ ਬਾਕੀ ਇਹ ਗੱਲ ਹੈਗੀ ਆ ਵੀ ਵੀਰ ਜੀ, ਇਹ ਆਪਾਂ ਇਹ ਆ ਵੀ ਪੂਰੇ ਡੇਢ ਦੀ ਵੀਰ ਜੀ ਦੇ ਦਾਂਗੇ।
ਡੇਢ ਦੀ?
ਹਾਂਜੀ, ਹਾਂਜੀ। 2000 ਰੁਪਈਆ ਮਾਨ ਕਰ ਦਾਂਗੇ ਵਿੱਚ ਵੀਰ ਜੀ, ਛੋੜ ਕਰ ਦਾਂਗੇ। ਮੁੱਲ ਭਾਵੇਂ ਕੋਈ ਭਲਾ 2 ਲੱਖ ਕਰਾ ਲੇ।
ਠੀਕ ਹੈ ਜੀ।
ਢਾਈ, ਹਾਂਜੀ, ਹਾਂਜੀ।
ਉਹ ਲਓ ਦੋਸਤੋ, 1.5 ਲੱਖ ਦੀ ਇਹ ਜਿਹੜੀ ਐਂਡ ਤੋਂ ਐਂਡ ਜਿਹੜੀ 1.5 ਲੱਖ ਦੀ ਮਿਲੂਗੀ।
ਹਾਂ।
ਬਾਕੀ ਵੱਡੀ ਵਹਿੜ ਆ।
ਹਾਂਜੀ।
ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੇ ਢਾਂਚੇ ਦੇ ਵਿੱਚ ਆ।
ਹਾਂ।
ਸੋ ਪਸੰਦ ਆਊਗੀ ਜਿਹੜੇ ਮੇਰੇ ਵੀਰ ਨੇ ਅੱਗੇ ਫਾਰਮ ਦੇ ਵਿੱਚ
ਆਪਾਂ ਹੱਥ ਹੀ ਲਾ ਕੇ ਵੇਖ ਲਓ, ਚਾਰੇ ਥਣ, ਚਾਰੇ ਵੇਖੋ ਵੀਰ ਜੀ, ਐ ਬੰਬੀਆਂ ਨੂੰ ਚੱਲ ਪਏ ਜੀ।
ਆਹ ਦੇਖੋ, ਹੈਂ।
ਆ ਵੇਖ ਲਓ ਚਾਰੇ ਹੀ।
ਹੌਲੀ ਹੌਲੀ ਵੀ ਚੰਗੀ ਕੀਤੀ, ਮੈਨੂੰ ਲੱਗਦਾ ਵੀ ਇੱਕ ਵਾਰੀ ਛੇੜ ਦਈਏ।
ਮੈਂ ਤੁਹਾਨੂੰ ਆਖਿਆ, ਮੈਂ ਕਿਹਾ ਇੱਕ ਵਾਰੀ ਇਹਨੂੰ
ਹਾਂ, ਹੱਥ ਵਾ ਵੇਖੋ।
ਹਾਂ, ਠੀਕ ਆ।
ਹਾਂਜੀ।
ਚਲੋ, ਬਹੁਤ ਵਧੀਆ ਜੀ।
ਹਾਂਜੀ, ਹਾਂਜੀ।
ਠੀਕ ਆ, ਪੋਲੀ ਬਹੁਤ ਜ਼ਿਆਦੀ ਆ।
ਪੋਲੀ, ਪੋਲੀ।
ਬਾਕੀ ਹੈ ਬੜੀ ਸ਼ਰੀਫ, ਬੜੀ ਠੰਡੀ ਧੀਰੀ ਬੜੀ ਆ।
ਹਾਂਜੀ, ਸ਼ਰੀਫ ਬੜੀ ਆ ਵੀਰ ਜੀ।
ਬੜੀ ਬੜੀ।
ਹਾਂਜੀ, ਹਾਂਜੀ।
ਲੈ ਵੀ ਝੰਡੇ ਵੀਰ, ਇੱਧਰ ਆ ਜਾਈਏ ਤੇ ਆਪਣੇ ਕੋਲ ਜਿਹੜੇ ਆਹ ਨਗ ਨੇ, ਇੱਕ ਆਹ ਵੱਛੀ ਹੈ, ਪਹਿਲਾ ਸੂਆ ਸੂਈ ਆ।
ਹਾਂਜੀ, ਇਹ ਪਹਿਲਾ ਸੂਆ ਸੂਈ ਵੀਰ ਜੀ।
ਪਲੂਣ ਹੈ ਨਾ?
ਹਾਂਜੀ, ਪਲੂਣ ਆ ਵੀਰ ਜੀ।
ਲਓ ਵੀ ਪਲੂਣ ਵੱਛੀ ਦੋਸਤੋ ਦਿਖਾਉਣੇ ਆ ਤੁਹਾਨੂੰ ਥੋੜਾ ਖੋਲ ਕੇ ਨਾਲ ਦੀ ਨਾਲ ਹੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵੀਰ ਜੀ ਕੱਲ ਰਾਤੀ ਸੂਈ ਹੈ ਜੀ।
ਲਓ ਵੀ ਕੱਲ ਰਾਤੀ ਦੋਸਤੋ ਸੂਈ ਆ, ਮਗਰ ਵੱਛਾ?
ਹਾਂਜੀ, ਵੱਛਾ ਵੀਰ ਜੀ, ਇਹ ਵੀ।
ਲਓ ਵੀ ਇਹਦੇ ਮਗਰ ਵੱਛਾ ਮੇਲ ਕਾਫ ਆ, ਠੀਕ ਆ ਜੀ।
ਹਾਂ।
ਪਲੂਣ ਪਹਿਲਾ ਸੂਆ ਦੋਸਤੋ ਇਹ ਵੱਛੀ ਸੂਈ ਆ ਤੇ ਕੱਲ ਰਾਤੀ ਸੂਈ ਆ, ਠੀਕ ਆ ਜੀ। ਅੱਜ ਦੂਜਾ ਕੁ ਦਿਨ ਹੈਗਾ ਇਹਨੂੰ ਸੂਈ ਨੂੰ। ਤੇ ਝੰਡੇ ਵੀਰ, ਬੌਲਾ ਇਹਦੇ ਥੱਲੇ ਸਾਫ ਸੂਫ ਕਰਤੀ?
ਵੀਰ ਜੀ, ਇਹਦੇ ਕੋਲੇ ਹੁਣ 6-7 ਕਿਲੋ ਬੌਲਾ ਵਾ।
ਅੱਛਾ ਜੀ।
ਸਾਫ, ਹਾਂਜੀ, ਸਾਫ ਕਰਤੀ ਸੀ ਆਪਾਂ।
ਠੀਕ ਹੈ।
ਹਾਂਜੀ, ਹਾਂਜੀ। ਬਾਕੀ ਉਸ ਤਰ੍ਹਾਂ ਐ ਪੂਰੀ ਠੰਡੀ ਠਰੀ ਆ, ਉਹ ਧੀਰੀ ਆ ਕਰਮਾਂ ਵਾਲੀ, ਹੱਥ ਹੁੱਥ ਵੀ ਫਰਾਉਂਦੀ ਏਦਾਂ।
ਵੀ ਡਰੂ ਡਰੂ ਜਿਹਾ ਨਹੀਂ ਕਰਦੀ।
ਮੰਨ ਲਾ, ਹਾਂਜੀ, ਡਰੂ ਡਰੂ ਨਹੀਂ ਮੰਨ ਲਾ ਕਰਦੀ। ਏਦਾਂ ਵੇਖੋ ਕੈਮਰੇ ਤੇ ਥੋੜਾ ਜਿਹਾ ਨਾ ਵੇਖੋ, ਜਿਵੇਂ ਮੰਨ ਲਓ ਜੰਮੀ ਪਲੀ ਪੂਰੀ।
ਐ ਤਾਂ ਫਿਰ ਅਕਸਰ ਨਵੀਂ ਆ, ਇਹ ਤਾਂ ਵਿੜਕ ਵੁੜਕ ਰੱਖੂਗੀ।
ਹਾਂਜੀ, ਵਿੜਕ ਰੱਖੂਗੀ, ਤੁਹਾਨੂੰ ਪਤਾ ਐ। ਚਵਾਈ ਵੀ ਫਿਰ ਇੱਕ ਨੰਬਰ ਦੀ ਜੇ। ਥਣ ਕੋਈ ਵੀਰ ਭਰਾ ਕੋਈ ਸਵਾਲ ਕਰੂ ਵੀ ਛੋਟੇ ਆ, ਛੋਟੇ ਨਹੀਂ ਵੀਰ ਜੀ, ਪੂਰੇ ਮੁੱਠੀ ਚ ਆਉਂਦੇ ਆ।
ਲਓ ਵੀ।
ਹਾਂਜੀ, ਹਾਂਜੀ।
ਪਸਮਾ ਪਸਮਣ ਤੋਂ ਬਾਅਦ।
ਹਾਂਜੀ, ਹਾਂਜੀ, ਵਧੀਆ ਐ ਮਾਲ ਵਧੀਆ ਆਉਂਦੇ ਵੀਰ ਜੀ।
ਲਓ ਵੀ ਵੱਛੀ ਦੋਸਤੋ ਵੀ ਨਵੀਂ ਆ, ਠੀਕ ਆ ਜੀ।
ਹਾਂਜੀ।
ਪਲੂਣ ਪਹਿਲਣ ਵੱਛੀ ਸੂਈ ਆ।
ਠੰਡੀ ਠੁੰਡੀ ਪੂਰੀ ਆ ਵੀਰ ਜੀ।
ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਦਿਖਾ ਦਿੰਦੇ ਆ ਥਣ ਤੁਹਾਨੂੰ ਇੱਕ ਵਾਰੀ ਲਾਗੇ ਤੋਂ। ਹਾਂ, ਇੱਕ ਵਾਰੀ ਥੋੜੀ ਜਿਹੀ ਲੱਤ ਪਟਾਇਓ ਗਾਂਹ ਨੂੰ।
ਹਾਂ, ਪਟਾ ਪੁੱਤ।
ਆ ਵੇਖੋ।
ਆ ਵੇਖੋ, ਡਰਦੀ ਆ ਥੋੜੀ ਜਿਹੀ ਵੱਛੀ। ਉਦਾਂ ਸੀਲ ਸੂਲ ਵੀਰ ਜੀ ਪੂਰੀ ਵਧੀਆ ਵਾ। ਤੇ ਬਾਕੀ ਇਹ ਜਦੋਂ ਤੁਹਾਨੂੰ ਪਤਾ ਨਵੇਂ ਥਾਂ ਡੰਗਰ ਆਉਂਦਾ, ਥੋੜਾ ਜਿਹਾ ਵੈਸੇ ਡਰਦਾ ਵਾ।
ਹਾਂ।
ਤੇ ਬਾਕੀ ਏਦਾਂ ਵਾ ਵੀਰ ਜੀ, ਕੋਈ ਇਹਨੂੰ ਜਿਹੜਾ ਵਾ ਨਾ ਮੰਨ ਲਓ।
ਆ ਲੈ। ਠੀਕ ਆ, ਹਾਂ ਠੀਕ ਆ, ਲਿਆਓ ਜੀ। ਸੋ ਵੱਛੀ ਇਹ ਵੀ ਚੰਗੀ ਆ, ਬਾਕੀ ਰੇਟ ਪੜਤਾ ਵੀ ਦੋਸਤੋ ਇਹਦਾ ਬਿਲਕੁਲ ਜੈਨੂਅਨ ਤੇ ਜਾਇਜ਼ ਹੀ ਹੋਊਗਾ। ਝੰਡੇ, ਬੌਲਾ ਕਿੰਨਾ ਦੱਸਿਆ ਸੀ ਵੀਰ?
ਵੀਰ ਜੀ, ਬੌਲਾ ਜੇ ਇਹਦੇ ਕੋਲੇ 6-7 ਕਿਲੋ ਹੀ।
6-7 ਕਿਲੋ।
ਹਾਂਜੀ, ਅਜੇ 6-7 ਕਿਲੋ ਹੀ ਆ ਵੱਛੀ ਵੀਰ ਜੀ, ਬਾਕੀ 12-14 ਕਿਲੋ ਜੇ ਕੋਈ ਸੇਵਾ ਕਰੂ ਤੇ ਹਾਂਜੀ, ਹਾਂਜੀ, ਚਵਾਈਆਂ ਚੂਈਆਂ ਤੋਂ ਬਾਅਦ ਆ ਜਾਊਗੀ ਵੀਰ ਜੀ।
ਚਵਾਈਆਂ ਚਵੂਈਆਂ ਤੋਂ ਬਾਅਦ ਆ ਜਾਊਗੀ ਕਰਮਾਂ।
ਬਾਕੀ ਇਹ ਆ ਵੀ ਇਹ ਨਹੀਂ ਵੀ ਪਹਿਲਣ ਕਰਕੇ ਬੱਚੇ ਨੂੰ ਨਹੀਂ ਵੇਂਹਦੀ ਕੋਈ, ਬੱਚੇ ਨੂੰ ਵੀ ਫੁੱਲ ਚੱਟਦੀ ਆ।
ਹਾਂ।
ਇੰਨਾ ਵਾ ਵੀ ਮਾੜਾ ਜਿਹਾ ਜਦੋਂ ਵੀਰ ਜੀ ਆਪਾਂ ਚੋਣ ਲੱਗੀਏ ਨਾ, ਮਾੜਾ ਜਿਹਾ ਗਾੜੀਓਂ ਫੜ ਕੇ ਨਾ ਤੇ ਬੱਚੇ ਨੂੰ ਕਰਕੇ ਨਿਆਣਾ ਪਾਲ ਕੇ ਨਾ ਤੇ ਮੁੜ ਕੇ ਨਹੀਂ ਹਿਲਦੀ। ਮਾੜਾ ਤੁਹਾਨੂੰ ਮੈਂ ਸਹੀ ਗੱਲ ਵੀ ਅਜੇ ਤੁਹਾਨੂੰ ਪਤਾ ਨਾ ਪਹਿਲਣਾ ਪਹਿਲਾਂ ਤੁਹਾਨੂੰ ਪਤਾ ਔਲ ਮਾਰੀ ਮੋੜ ਕਰ ਦਿੰਦਾ।
ਅਕਸਰ ਉਹਨੂੰ ਤਾਂ ਪਤਾ ਹੀ ਹੈ ਤੈਨੂੰ ਅੱਜ ਲੱਗਾ ਜਾਂ ਕੱਲ ਲੱਗਾ ਵੀ ਮੈਂ ਦੁੱਧ ਵੀ ਦੇਣਾ।
ਹਾਂਜੀ, ਤੇ ਪਰ ਇਹਨੂੰ ਇਹ ਗੱਲ ਹੈਗੀ, ਤੁਹਾਨੂੰ ਸਹੀ ਗੱਲ ਵੀ ਕੋਈ ਇਹ ਨਹੀਂ ਵੀ ਛੜ ਮਾਰੂਗੀ ਕਰਮਾਂ ਵਾਲੀ, ਕੋਈ ਛੜ ਨਾ ਮਾਸਾ ਵੀ ਮਾਰੂ, ਆਪਣੇ ਪਤਾ ਰੱਖ।
ਲਓ ਦੋਸਤੋ, ਪਹਿਲਣ ਪਸ਼ੂ ਆ, ਤਾਂ ਹੀ ਆਪਾਂ ਨਾਰਮਲੀ ਕਈ ਵਾਰ ਕਹਿ ਦਿੰਦੇ ਆ, ਕਈ ਵਾਰ ਮੱਝਾਂ ਝੋਟੀਆਂ ਦੇ ਵਿੱਚ ਕਹਿ ਦਈਦਾ ਵੀ ਔਲ ਤੇ ਨਹੀਂ ਕਰਦੀ ਗੀ।
ਹਾਂਜੀ ਹਾਂਜੀ
ਇਸ ਕਰਕੇ ਵੀ ਦੋਸਤੋ ਕਈ ਵਾਰ ਪਹਿਲੇ ਸੂਏ ਪਸ਼ੂ ਨੂੰ ਪਤਾ ਲੱਗਣਾ ਹੁੰਦਾ ਵੀ ਦੁੱਧ ਚਵਾਈ ਕਰਾਉਣੀ ਆ।
ਬਾਕੀ ਬੱਚੇ ਦੇ ਹੁੰਦੀ ਵੀਰ ਜੀ, ਜਿਹੜਾ ਡੰਗਰ ਕੋਈ ਵੀ ਆ ਨਾ, ਮੈਂ ਜਾਂ ਗਾਂ ਵਾ, ਬੱਚਾ ਚੱਟ ਕੇ ਨਾ ਜਿਹੜਾ ਉਹ ਨਹੀਂ, ਉਹ ਔਲਾ ਔਲਾ ਇੱਕ ਦੋ ਦਿਨਾਂ 'ਚ ਸੁੱਟ ਦਿੰਦਾ ਪਾਸੇ ਲਾਹ ਕੇ। ਠੀਕ ਹੈ ਨਾ, ਜਿਹੜਾ ਬੱਚਾ ਨਾ ਚੱਟੇ ਉਹਦੀ ਔਲ ਨਹੀਂ ਵੀਰ ਜੀ ਜਾਂਦੀ ਦਵਾ ਦਵਾ। ਇਹਨੇ ਤੁਹਾਨੂੰ ਦੱਸਾਂ ਬੱਚਾ ਵੀ ਚੱਟਦੀ, ਬੱਚੇ ਦੇ ਵੱਲੋਂ ਭੱਜ ਕੇ ਆਈ ਕਿ ਨਹੀਂ ਹੁਣ?
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਬਾਈ ਵੀ ਝੰਡੇ ਵੀਰ, ਇਹਦਾ ਮੁੱਲ ਕੀ ਕਰਦੇ ਆ, ਕਿੰਨੇ ਦੀ ਵੱਛੀ ਦੇਣੀ ਆ?
ਮੁੱਲ ਵੀਰ ਜੀ ਇਹਦਾ ਆਪਾਂ ਇਹ ਗੱਲ ਹੈਗੀ ਆ ਵੀ ਮੁੱਲ ਭਾਵੇਂ ਇਹਦਾ 45 ਕਰ ਲਈਏ, ਭਾਵੇਂ 40 ਕਰ ਲਈਏ, 3000 ਰੁਪਈਆ ਵੀਰ ਜੀ 40 ਚੋਂ ਛੱਡ ਦਾਂਗੇ।
3000?
ਹਾਂਜੀ, 3000 40 ਚੋਂ। ਵੱਛੀ ਉਤਰਾ 45 ਦੀ ਆ, ਜਿੱਡੀ ਵੱਛੀ ਫੁਰਤੀਲੀ ਤੇ ਜੰਮੀ ਪਲੀ ਆ ਨਾ ਮੰਨ ਲਓ, ਨਵੀਂ ਵੱਛੀ ਆ। ਚਵਾ ਵੀ ਵੀਰ ਜੀ ਇਦਾਂ ਵਾ ਵੀ ਮੋਘੇ ਵਰਗਾ ਜਿਹਾ, ਜੇ ਥੋੜੀ ਜਿਹੀ ਤੁਹਾਨੂੰ ਪਤਾ ਥੋੜਾ ਜਿਹਾ ਨਾ ਹੈਗੀ ਭਲ ਭੁਲ, ਜਦੋਂ ਤੁਹਾਨੂੰ ਪਤਾ ਡੰਗਰ ਨੂੰ ਭਲ ਹੁੰਦਾ ਵਾ, ਤਾਜੇ ਸੂਏ ਨੂੰ ਭਲ ਭੁਲ ਪੈਂਦੀ ਆ।
ਬਿਲਕੁਲ। ਬਿਲਕੁਲ।
ਹਾਂਜੀ।
ਲਓ ਦੋਸਤੋ, 8 ਲੀਟਰ ਬੌਲਾ ਹੈ ਕਿਉਂਕਿ ਅੱਜ ਦੂਜਾ ਦਿਨ ਆ।
ਹਾਂਜੀ।
ਤੇ ਤਕਰੀਬਨ ਸਾਫ ਸੂਫ ਕਰਨ ਤੋਂ ਬਾਅਦ 8 ਲੀਟਰ ਕਾਊਂਟ ਤੁਹਾਨੂੰ ਕਰਾ ਦਿੱਤਾ।
ਆ ਬੱਚਾ ਜੀ।
ਤੇ 3000 ਹੀ ਛੋੜ ਛੱਪਾ, 40 ਚੋਂ 37,000 ਦੀ ਮਿਲ ਜੂਗੀ।
ਹਾਂਜੀ।
ਆਹ ਦੇਖੋ।
ਵੱਛੀ ਦੇ ਵੀਰ ਜੀ ਚਲੋ ਇਹ ਆ ਵੀ ਚਲੋ ਕਰਮਾਂ ਵਾਲੀ, ਚਲੋ ਜੇ ਕੋਈ ਮੰਨ ਲਓ 4 ਦਿਨ ਤੁਹਾਨੂੰ ਪਤਾ ਜੇ ਲੱਕੇ ਲੁੱਕੇ ਲਾਏ, ਸੂਸ ਵਾਹ ਚ ਆਈ, ਨਵਾਈਆਂ ਧਵਾਈਆਂ ਵੀ ਨੀ, ਮੈਂ ਕਿਹਾ ਐਵੇਂ ਤੁਹਾਨੂੰ ਪਤਾ ਇੱਕ।
ਉਹਨੇ ਬਿਲਕੁਲ ਜੀ ਬਿਲਕੁਲ।
ਤੇ
ਬਹੁਤ ਵਧੀਆ ਚੰਗੀ ਵੱਛੀ ਹੈ ਦੋਸਤੋ, ਵਾਜਬ ਜਾਇਜ਼ ਰੇਟ ਆ ਤੇ ਜ਼ਿਆਦਾ ਨਹੀਂ ਆਪਾਂ ਕਵਾਂਗੇ ਕਿਉਂਕਿ ਵੇਚਣਾ ਹੈ ਵੀਰ ਝੰਡੇ ਨੇ।
ਉਹ ਤਾਂ ਐ ਵਧੀਆ ਵੀਰ ਜੀ, ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਚਲੋ ਥੋੜਾ ਜਿਹਾ ਨਵੇਂ ਤਾਂ ਕਰਕੇ ਡੰਗਰ ਡਰਦਾ, ਬਾਕੀ ਹੈ ਕਰਮਾਂ ਵਾਲੀ ਸੀਲ ਸਲਾਗਾ।
ਆ ਬੱਚਾ ਜੀ।
ਵੰਗਾ ਪਾਉਣ ਲੱਗਿਆ ਮਾਸਾ ਕਿਤੇ ਲੱਤ ਨਾ ਲਾਊ ਕਰਮਾਂ ਵਾਲੀ।
ਠੀਕ ਹੈ।
ਮਾੜਾ ਜਿਹਾ ਗਾੜੀਓਂ ਚਲੋ ਇੰਨਾ ਵਾ ਵੀ ਤੈਨੂੰ ਵੱਛਾ ਜਦੋਂ ਛੱਡੀਏ ਮਾੜਾ ਜਿਹਾ ਗਾੜੀ ਹੋ ਕੇ, ਉਹ ਤੈਨੂੰ ਪਤਾ ਇੱਕ ਅੱਧਾ ਡੰਗਰ ਨੇ ਕਰਨਾ ਹੀ ਆ ਕਰਮਾਂ ਵਾਲੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਇੱਧਰ ਝੰਡੇ ਵੀਰ ਆਪਣਾ ਆ ਜਾਈਏ ਤੇ ਆਹ ਮੱਝ ਇੱਕ ਖੜੀ ਆਪਣੇ ਕੋਲ।
ਹਾਂਜੀ।
ਇਹ ਕਿਵੇਂ ਆ?
ਇਹ ਵੀਰ ਜੀ ਦੂਜਾ ਮਾਰਾ ਅੱਜ ਸੂਈ ਨੂੰ ਇਹਨੂੰ ਵੀ ਦੂਜਾ ਤੀਜਾ ਦਿਨ ਹੀ ਆ।
ਦੂਜਾ ਤੀਜਾ ਦਿਨ ਆ ਸੂਈ ਨੂੰ।
ਹਾਂਜੀ, ਦੂਜਾ ਦਿਨ ਹੀ ਆ। ਵੇਖੋ ਜੇ ਪੂਰੇ ਪਾੜੇ ਨਹੀਂ ਇਹਨੇ ਸਾਰੇ।
ਲਓ ਦੋਸਤੋ, ਤੇ ਤਿੰਨ ਕੁ ਦਿਨਾਂ ਦੇ ਵਿੱਚ ਆ, ਤਿੰਨ ਕੁ ਦਿਨ ਦਾ ਸਮਾਂ ਹੋ ਗਿਆ। ਸੂਆ ਕਿੰਨਵਾਂ, ਤੀਜਾ?
ਤੀਜਾ ਸੂਆ ਵੀਰ ਜੀ, ਤੀਜਾ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਤੀਜਾ ਸੂਆ, ਨਿੱਕੇ ਐਨ ਤੋਰ ਲਈ ਵੀਰੇ। ਤੀਜਾ ਸੂਆ, ਮਗਰ ਕੱਟਾ ਕੱਟੀ ਇਹਦੇ?
ਕੱਟੀ ਵੀਰ ਜੀ, ਇਹਦੇ ਮਗਰ ਕੱਟੀ।
ਮਗਰ ਕੱਟੀ ਆ ਗਈ।
ਹਾਂਜੀ ਹਾਂਜੀ, ਕੱਟੀ ਹੈ, ਦੋ ਆ ਕਰਮਾਂ ਵਾਲੀਆਂ।
ਠੀਕ ਹੈ ਜੀ।
ਹਾਂਜੀ।
ਲਓ ਵੀ ਮਗਰ ਵੀ ਕੱਟੀ ਆ, ਠੀਕ ਆ।
ਹਾਂ।
ਤੇ ਚਵਾਈ ਚ ਵੀ ਝੰਡੇ ਵੀਰ ਐਨ ਬਿਲਕੁਲ ਕਹਿ ਦਈਏ ਵੀ
ਇੱਕ ਨੰਬਰ ਦੀ ਵੀਰ ਜੀ ਚਵਾਈ, ਇੱਕ ਨੰਬਰ ਦੀ। ਹਾਂਜੀ, ਪੂਰੇ ਥਣ ਚੱਡੇ ਵਾਲੀ ਖਬਰਦਾਰ ਆ ਮੱਝ ਵੀਰ ਜੀ।
ਠੀਕ ਹੈ।
ਕੱਦ ਕਾਠ ਵਾਲੀ ਆ ਪੂਰੀ ਕਰਮਾਂ ਵਾਲੀ ਆ।
ਠੀਕ ਹੈ ਜੀ, ਆਹ ਫੇਸ ਕੁਆਲਿਟੀ ਆ।
ਹਾਂਜੀ।
ਆਹ ਸਿੰਗ ਸੁੰਗ ਦੀ ਬਣਤਰ ਆ, ਥੋੜਾ ਸਿਰੋਂ ਮਾੜੀ ਜਿਹੀ ਖੁੱਲੀ ਆ। ਆਹ ਤੁਸੀਂ ਵੇਖ ਸਕਦੇ ਵੀ ਉੱਪਰੋਂ ਜਿਹੜਾ ਗੁਲਾਈ ਦੇ ਵਿੱਚ ਸਿੰਗ ਆ, ਖੁੱਲਾ ਸਿੰਗ ਆ। ਤੇ ਤੀਜਾ ਸੂਆ, ਮਗਰ ਕੱਟੀ ਆ। ਤੇ ਬੌਲਾ ਕਿੰਨਾ ਦੱਸਿਆ ਜੀ?
ਬੌਲਾ ਵੀਰ ਜੀ ਇਹਦੇ ਕੋਲੇ ਹੋਊਗਾ 7 ਕਿਲੋ।
7
6 ਤੋਂ ਲੈ ਕੇ 7 ਕਿਲੋ ਵੀਰ ਜੀ ਬੌਲਾ ਹੀ ਆ।
ਠੀਕ ਹੈ ਜੀ।
ਹਾਂਜੀ, ਪੱਕਾ ਕੋਈ ਮੇਰਾ ਵੀਰ 6 ਕਿਲੋ ਮੰਨ ਲੇ ਵੀਰ ਜੀ, ਜਿਹੜਾ ਹੈਗਾ ਵਾ। ਇਹ ਨਹੀਂ ਵੀ ਮੰਨ ਲਾ 4 ਹੋਊਗਾ।
ਠੀਕ ਹੈ ਬਈ।
ਹਾਂਜੀ ਹਾਂਜੀ। ਮੈਂ ਚਲੋ ਇਹ ਆ ਵੀ ਅਜੇ ਤੁਹਾਨੂੰ ਪਤਾ ਤੇ ਚੌਥੇ ਕੁ ਪੰਜਵੇਂ ਦਿਨ ਨੂੰ ਵੀਰ ਜੀ ਦੁੱਧ ਤੇ ਆਊਗੀ ਕਰਮਾਂ ਵਾਲੀ। ਜੰਮੀ ਪਲੀ ਪੂਰੀ, ਇਹਦੇ ਪੁੜੇ ਪੜੇ ਨਹੀਂ ਆ, ਵੇਖੋ ਰੋਕੀ ਤੇ ਇਹਨੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਵਾਰੀ ਸੂ ਸਵਾ ਤੋਂ ਬਾਹਰ ਹੀ ਆਈ ਹੈ ਕਰਮਾਂ ਵਾਲੀ।
ਹਾਂਜੀ।
ਤੀਜਾ ਦਿਨ ਹੈ ਅੱਜ, ਠੀਕ ਹੈ ਜੀ। ਬਾਕੀ ਥਣ ਭਾਂਡੇ ਦੀ ਜਿੱਥੋਂ ਤੱਕ ਆਪਾਂ ਮੁੱਖ ਦੇਖ ਰਹੇ ਹਾਂ ਮੇਨ ਵੀ ਇੱਕ ਵਿਖਾਲਾ ਬਿਲਕੁਲ ਬੈਕ ਸਾਈਡ ਤੋਂ ਦੇਖੀਏ ਤਾਂ ਪੱਧਰ ਵਿਖਾਲਾ।
ਹਾਂਜੀ, ਪੱਧਰ ਪੂਰਾ ਵੀ ਚਵਾ ਵੀਰ ਜੀ ਆਇਆ ਪੂਰਾ ਪੋਲਾ, ਜਿਹਨੂੰ ਆਪਾਂ ਆਂਹਦੇ ਹਾਂਜੀ।
ਆ ਤੁਸੀਂ ਪਿੱਛੋਂ ਥਣ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਆ ਕਰੋ ਚੈੱਕ।
ਹਾਂ, ਕੱਟੀ ਆ ਵੀਰ ਜੀ, ਆ ਮੰਨ ਲਓ ਇਹ ਆਹ ਵੇਖੋ, ਤਾਜੀ ਬਿਲਕੁਲ ਹੈ ਜੀ।
ਲਓ ਜੀ, ਆ ਬੱਚਾ ਨਾੜੂ ਟੁੱਟ ਗਿਆ ਨਾਲੋਂ ਹਨਾ?
ਹਾਂਜੀ, ਟੁੱਟ ਗਿਆ ਵੀਰ ਜੀ। ਉਹ ਨਾ ਵੀ ਉਹ ਅੱਗੇ ਗਾਂ ਦਾ ਵੀ ਕਿਤੇ ਖਾ ਗਿਆ, ਤੁਹਾਨੂੰ ਦੱਸਣਾ ਪਰਸੋਂ ਅਜੇ ਸੂਈ ਆ।
ਹਾਂ।
ਆ ਵੇਖੋ, ਤੇ ਉਹ ਕਿਤੇ ਪੂਰਾ ਬੱਚਿਆਂ 'ਚ ਵੀ ਵੱਝੇ ਹੁੰਦੇ ਆ। ਵੇਖੋ ਗਾੜੀ ਹੈਗਾ ਉਸ ਤਰ੍ਹਾਂ ਵੇਖੋ ਨਾਲ, ਬਾਕੀ ਗਾੜੀ ਜੇ ਕਿਤੇ ਖਾ ਖੂ ਜਾਂਦਾ ਡੰਗਰ।
ਹਾਂ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਝੰਡੇ ਵੀਰ, ਇਹ ਮੱਝ ਕਿੰਨੇ ਦੀ ਦੇ ਦਈਏ ਅੱਜ?
ਮੁੱਲ ਵੀਰ ਜੀ ਇਹਦਾ ਭਾਵੇਂ 80 85 ਕੋ ਵੀ, ਉਹ ਨਹੀਂ ਆਪਾਂ ਕਰਨਾ ਵੀਰ ਜੀ।
ਹੂੰ ਹੂੰ।
ਆਪਾਂ ਇਹ ਆ ਵੀ ਇਹ 70,000 ਦੀ ਦੇ ਦਾਂਗੇ ਵੀਰ ਜੀ, 2000 ਛੋੜ ਕਰ ਦਾਂਗੇ।
70 ਦੀ, 68 ਦੀ।
ਹਾਂ ਹਾਂਜੀ, ਮਤਲਬ ਭਾਵੇਂ 75 ਕਰ ਲਈਏ, 80 ਵੀਰ ਜੀ। ਹਾਂਜੀ, 68,000 ਦੀ ਵੀਰ ਜੀ ਦੇ ਦਾਂਗੇ ਬਾਕੀ।
ਠੀਕ ਹੈ ਜੀ। ਲਓ ਵੀ ਦੋਸਤੋ, 68,000 ਦੀ ਇਹ ਮੱਝ ਮਿਲ ਜੂਗੀ, ਹਾਂ ਜਾਂ ਨਾ?
ਹਾਂਜੀ ਹਾਂਜੀ
68,000 ਦੀ, ਮਗਰ ਕੱਟੀ ਆ, ਚਵਾ ਪਸਮਾ ਦੀ ਇੱਕ ਨੰਬਰ ਆ। ਸਮਾਂ ਜਿਹੜਾ ਤਕਰੀਬਨ ਕੋਈ 1:30 2 ਵਜੇ ਦਾ।
ਹਾਂਜੀ।
ਸਵੇਰ ਚਵਾਈ ਚਵੂਈ ਕਰਤੀ ਸੀ।
ਹੋਰ ਹਾਂਜੀ, ਸੋਇਆ ਚਵਾਈ ਹੋ ਗਈ ਵੀਰ ਜੀ।
ਠੀਕ ਆ, ਠੀਕ ਆ,
ਹਾਂਜੀ ਹਾਂਜੀ। ਇਹਦੇ ਤਿੰਨ ਚਿਰ ਦੀ ਕਰਮਾਂ ਵਾਲੀ ਐ ਬਣ ਜਾਂਦੀ ਵਧੀਆ। ਆ ਵੇਖੋ ਅਜੇ ਪੂਰੇ ਪੜੇ ਵੀ ਉੱਤੋਂ ਪੂਰੇ ਅਜੇ ਵੇਖ ਲਓ ਭਾਵੇਂ ਕਿ ਨਹੀਂ ਕਰਮਾਂ ਵਾਲੀ।
ਠੀਕ ਹੈ ਬਾਈ, ਬਿਲਕੁਲ ਬਿਲਕੁਲ।
ਕਈ ਵਾਰੀ ਹੁੰਦਾ ਵੀ ਕੱਟੀ ਦਾ ਨਾੜੂ ਲੈ ਗਿਆ ਪਤਾ ਨਹੀਂ ਆ, ਵੇਖੋ ਪੁੜੇ ਪੜੇ ਵੀ ਨਹੀਂ ਸੂਤਰ ਕੀਤੇ ਕਰਮਾਂ ਵਾਲੀ।
ਲਓ ਜੀ, ਠੀਕ ਆ। ਸੋ ਆ ਲਓ ਜੀ,
ਟਾਈਮ ਤੇ ਤੁਹਾਨੂੰ ਪਤਾ ਡੰਗਰ ਥੋੜਾ ਡਰਦਾ ਡੁਰਦਾ ਵਾ। ਤੇ ਚਵਾ ਪਸਮਾਂ ਦੀ ਵੀਰ ਜੀ ਐ ਫੁੱਲ ਵਧੀਆ ਵਾ, ਓਕੇ ਇੱਕ ਨੰਬਰ ਜਿਹਨੂੰ ਆਂਦੇ।
ਠੀਕ ਹੈ ਜੀ, ਠੀਕ।
ਹਾਂਜੀ,
ਇਧਰ ਝੰਡੇ ਵੀਰ ਆਪਣੇ ਕੋਲ ਇੱਕ ਆ ਇਧਰ ਨਗ ਖੜਾ ਹੈ, ਇਹ ਝੋਟੀ ਕਿਵੇਂ ਆ, ਪਹਿਲਣੀ ਆ?
ਇਹ ਪਹਿਲਣ ਆ ਵੀਰ ਜੀ।
ਝੋਟੀ ਬੜੀ ਸ਼ੌਕੀਨ ਆ।
ਹਾਂਜੀ ਹਾਂਜੀ, ਪੂਰੀ ਸ਼ੌਕੀਨ ਆ ਵੀਰ ਜੀ, ਬੱਚਾ ਵੀ ਚੰਗਾ ਸ਼ੌਕੀਨ ਆ ਮਗਰ।
ਹਾਂ, ਮਗਰ ਕੱਟਾ ਆ ਗਿਆ।
ਹਾਂਜੀ ਹਾਂਜੀ, ਕੱਟਾ ਆ ਗਿਆ। ਇਹਨੂੰ ਅੱਜ ਵੀਰ ਜੀ ਅੱਜ ਇਹਨੂੰ ਹੋ ਗਏ 18 19 ਦਿਨ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਇੱਕ ਵਾਰੀ ਝੋਟੀ ਦੀ ਸ਼ੌਕੀਨੀ ਚੈੱਕ ਕਰ ਲਓ, ਸਟਰਕਚਰ ਦੇਖ ਲਓ, ਕੱਦ ਕਾਠ ਵੇਖੋ,
ਹਾਂਜੀ। ਕੱਦ ਕਾਠ ਵੀ ਵੀਰ ਜੀ। ਹਾਂਜੀ, ਤੇ ਬਾਕੀ ਇਹ ਵੀ ਹੈ ਵੀ ਵੀਰ ਜੀ ਰਿਕਾਰਟ ਵਾਲੀ ਆ।
ਚੰਗੀ ਆ ਝੋਟੀ, ਵੱਡੇ ਕੱਦ ਬੁੱਤ ਵਿੱਚ ਆ।
ਹਾਂਜੀ ਹਾਂਜੀ। ਹੈਂ ਹਾਂ, ਦੋ ਦੰਦ ਆ ਵੀਰ ਜੀ ਅਜੇ, ਦੋਂਦੀ ਦੋਂਦੀ।
ਦੋਂਦੀ ਹੈ? ਅੱਛਾ,
ਹਾਂਜੀ ਹਾਂਜੀ, ਦੋਂਦੀ ਆ। ਹੂੰ।
ਠੀਕ ਹੈ। ਅੱਜ ਵੀਰ ਝੰਡੇ ਕਿੰਨਾ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਅੱਜ ਵੀਰ ਜੀ ਹੋ ਗਏ ਆ 17 18 ਦਿਨ ਸੂਈ ਨੂੰ ਅੱਜ।
ਲਓ ਜੀ, 17 18 ਕੁ ਦਿਨ ਹੋ ਗਏ।
ਹਾਂਜੀ ਹਾਂ।
ਤੇ ਕਿੰਨੇ ਕੁ ਦੁੱਧ ਤੇ ਵੈਸੇ ਹੁਣ ਹੈਗੀ, ਜਿਹੜਾ ਐਗਜ਼ੈਕਟ ਆਪਾਂ ਚਵਾਉਣਾ ਭੈਣ ਭਰਾ ਨੂੰ?
ਦੁੱਧ ਪਤਾ ਗੱਲ ਕੀ ਵੀਰ ਜੀ, ਦੁੱਧ ਤੇ ਇਹਦੇ ਕੋਲੇ 11 12 ਕਿਲੋ।
ਹਾਂਜੀ,
ਹੁਣ ਅਸੀਂ ਵੀ ਆ ਦੂਜਾ ਮਾਰਾ ਕਣਕ ਕੁਣਕ ਚ ਰੁੱਝੇ ਰੱਜੇ ਰਹਿ ਕਰਕੇ ਤੇ ਉਹਦਾ ਕਰਕੇ ਨਾ ਡੰਗਰਾਂ ਲਈ ਵੇਖਿਆ ਨਹੀਂ ਗਿਆ।
ਹਾਂ ਹਾਂ
ਸਹੀ ਤੁਹਾਨੂੰ ਦੱਸਾਂ, ਪੱਠਾ ਡੱਕਾ ਬਹੁਤ ਘੱਟ ਪਿਆ।
ਹਾਂ,
ਹੁਣ ਦੁੱਧ ਇਹਦੇ ਕੋਲੇ ਵੀਰ ਜੀ ਹੋਊਗਾ 8 ਤੋਂ ਲੈ ਕੇ 9 ਕਿਲੋ। 8 ਕਿਲੋ ਦੀ ਵੀਰ ਜੀ ਫੁੱਲ ਗਰੰਟੀ ਹੋਊ ਆਪਣੀ।
8-9 ਕਿਲੋ।
ਹਾਂਜੀ, ਇਹ ਨਹੀਂ ਵੀ 8 ਆਪਾਂ ਕਹਿਤਾ ਤੇ 8 ਦਾ ਮਤਲਬ 8 ਆ, 6 ਨਹੀਂ ਨਿਕਲੂਗਾ। ਹਾਂਜੀ ਹਾਂਜੀ। ਚਵਾ ਪਸਮਾ ਮੈਂ ਹਾਂਜੀ
ਤੇ ਦੂਰੋਂ ਨੇੜਿਓਂ ਆਪਣਾ ਭੈਣ ਭਰਾ ਆਉਂਦਾ ਵੀ ਸ਼ੌਕੀਨ ਪਸ਼ੂ ਕੋ ਰੱਖਣ ਦਾ ਚਾਹਵਾਨ ਆ, ਵੀ ਇੱਥੇ ਆ ਕੇ ਇਹ ਨਹੀਂ ਵੀ 8 ਦਾ ਯਾਰ ਕੋਈ 6 ਨਿਕਲ ਆਵੇ ਬਾਅਦ ਚ।
ਹਾਂਜੀ। ਨਾ ਜੀ ਨਾ ਵੀਰ ਜੀ, ਉਹ ਨਹੀਂ ਗੱਲ ਕੋਈ ਵੀ ਹੈਗੀ। ਬਾਕੀ ਐ ਕਰਮਾਂ ਵਾਲੀ ਤੁਹਾਨੂੰ ਦੱਸਣ ਦਿਆਂ, ਵੇਖੋ ਚੱਡਾ ਚੁੱਡਾ ਪੂਰਾ ਐ ਵੇਖੋ, ਖਬਰਦਾਰ ਆ, ਕੋਈ ਸੀਲ ਸਲੱਗ ਵੀ ਪੂਰੀ ਕਰਮਾਂ ਵਾਲੀ। ਬਾਕੀ ਇਹ ਆ ਵੀ ਕਈ ਵਾਰੀ ਵੇਖਣਾ ਨਾ, ਮੰਨ ਲਓ ਇਹ ਵੀ ਚੋਈ ਚਵਾਈ ਆ।
ਲਓ ਵੀ
ਤੇ ਬਾਕੀ ਇਹ ਵੀਰ ਜੀ ਇਹ ਹੈਗੀ ਵੀ ਮੰਨ ਲਓ ਕਿਹੜੀ ਸੀ ਦੱਸਿਆ ਸੀ ਹਨਾ,
ਇਹ ਵੀਰਾਂ ਵਾਲੀ ਦੇ ਮੋੜ।
ਬਾਹੂਬਲੀ ਕਿਹੜੀ?
ਉਹ ਨਹੀਂ ਬੱਚਾ ਵੀਰ ਜੀ ਵੀਰਾਂ ਵਾਲੀ ਦੇ ਮੋਦੀ ਸਾਹਨ ਦਾ ਵਾ ਬੱਚਾ ਮਗਰ ਕੱਟਾ
ਵੀਰ
ਅੱਛਾ ਅੱਛਾ ਅੱਛਾ, LDF ਦੀ,
ਲక్ష్ਮੀ ਡੇਅਰੀ ਫਾਰਮ ਦੇ
ਹੈ।
ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਕਿਹੜੀ ਆ?
ਇਹ ਕੱਟੀ ਜਿਹੜੀ ਮੰਨ ਲਓ ਲక్ష్ਮੀ ਡੇਅਰੀ ਫਾਰਮ ਦੀ ਆ।
ਅੱਛਾ, ਕਿਹੜੇ ਸਾਲ ਦੀ ਸੀ?
ਤੇ ਹੈ
ਚਲੋ ਕੋਈ ਗੱਲ ਨਹੀਂ, ਉਹ ਤੁਸੀਂ ਆਪਦਾ ਯਾਦ ਕਰ ਲਿਓ ਬਾਅਦ ਵਿੱਚ, ਹੋ ਸਕਦਾ ਵੀ ਕੋਈ
ਮੋਦੀ ਸੀ, ਮੋਦੀ ਮਿਸਣਾ।
ਹਾਂਜੀ ਹਾਂਜੀ, ਉਹ ਕੋਈ ਗੱਲ ਨਹੀਂ।
ਜਿਹੜੇ ਬਿਲਕੁਲ ਕਰੈਕਟ ਆਪਾਂ ਨੂੰ ਇਨਫੋਰਮੇਸ਼ਨ ਦੇ ਸਕੀਏ।
ਹਾਂਜੀ ਹਾਂਜੀ, ਤੇ ਬੱਚਾ ਵੀ ਜੀ ਹੈਗਾ ਜੇ ਬੱਚਾ, ਇਹ ਗੱਲ ਹੈਗੀ ਆ, ਬੱਚਾ ਵੀ ਬਹੁਤ ਵਧੀਆ ਚੰਗਾ।
ਲਓ ਵੀ। ਠੀਕ ਆ ਜੀ।
ਹਾਂ।
ਮੈਂ ਦੋਸਤੋ ਰਿਕਾਰਡਿੰਗ ਜਿੱਥੋਂ ਵੀ ਆਈ ਹੈ ਝੋਟੀ, ਰਿਕਾਰਡਿੰਗ ਅਵੇਲੇਬਲ ਆ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।
ਹਾਂ,
ਠੀਕ ਹੈ ਜੀ। LDF ਜੇਕਰ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਕਿਹੜੇ ਬੁੱਲ ਦੀ ਜਿਹੜੀ ਇਹ ਧੀ ਆ।
ਅਗਲੇ ਅਗਾੜ ਸਾਰੀ ਵੀਰ ਜੀ ਇਹ ਚੁੰਗਦਾ ਕਰਮ ਵਾਲਾ, ਇਹਨੂੰ ਹੀ ਛੱਡੀ ਦੀ ਆ ਇਹ ਨਾ, ਆ ਵੇਖੋ।
ਠੀਕ ਆ ਜੀ। ਬਾਕੀ ਆਹ ਵੇਖੋ ਜੀ।
ਹਾਂਜੀ ਹਾਂਜੀ, ਹਾਂ,
ਸੋ ਸਪੇਸ ਕਰੋ ਚੈੱਕ, ਅਗਲੇ ਪਿਛਲੇ ਥਣਾਂ ਦਾ ਵਿਰਲ ਵੇਖੋ। ਆਹ ਦੇਖੋ ਥਣ। ਸੋ ਚਵਾਈ ਚਵਾਈ ਦਾ ਗਰਲ ਗਰਲ
ਵਧੀਆ ਵੀਰ ਜੀ, ਇੱਕ ਨੰਬਰ ਦੀ ਚਵਾਈ।
ਠੀਕ ਆ ਜੀ।
ਹਾਂਜੀ ਹਾਂਜੀ, ਠੰਡੀ ਧੀਰੀ ਬੜੀ ਐ, ਬੱਚੇ ਦੇ ਮਗਰ ਮਗਰ ਭੱਜੀ ਫਿਰਦੀ ਐ। ਨਹੀਂ ਤੇ ਪਹਿਲਾਂ ਤੁਹਾਨੂੰ ਪਤਾ ਕਈ ਵਾਰੀਆਂ ਉਹ ਨਹੀਂ ਕੋਈ ਚੱਕਰ ਹੈਗਾ।
ਠੀਕ ਆ ਜੀ।
ਵੇਖੋ ਪੂਰੇ ਐ, ਤੁਹਾਨੂੰ ਦੱਸਣ ਦਿਆਂ ਗੱਲ ਵੀ ਪੂਰੀਆਂ ਵਿਥੀਆਂ ਦੇ ਥਣ ਲੱਗੇ ਆ।
ਲਓ ਵੀ ਭਰਾਵੋ, ਠੀਕ ਆ ਜੀ।
ਹਾਂਜੀ,
ਸੋ ਵੰਡਾ ਵੁੰਡਾ ਵਾਲੇ ਪਾਸਿਓਂ ਮਾਲਕ ਨੇ ਢਿੱਲ ਨਹੀਂ ਕੀਤੀ, ਬਹੁਤ ਸੋਹਣੀ ਵਿਰਲ ਬੁਰਲ ਬਖਸ਼ੀ ਆ ਕਰਮਾਂ ਵਾਲੀ ਨੂੰ।
ਹਾਂ, ਹਾਂਜੀ ਹਾਂਜੀ, ਹਾਂ,
ਤੇ ਸਿੰਗੀ ਸੁੰਗੀ ਵੀ ਬਹੁਤ ਪਿਆਰੀ ਆ ਵੀ ਝੋਟੀ ਇਹੋ ਜੀ ਮੈਨੂੰ ਲੱਗਦਾ ਖੜੀ ਵੀ ਇੱਕ ਹਿਸਾਬ ਦੀ ਵੀ ਐਂਡ ਹੀ ਲੱਗਦੀ ਆ ਵੀ ਖੁਰਲੀ ਤੇ ਖੜਾ ਪਸ਼ੂ ਵੀ ਚੰਗਾ ਲੱਗਦਾ।
ਪੂਰੀ ਵੀਰ ਜੀ, ਪੂਰੀ ਕੱਦ ਕਾਠ ਵੇਖੋ। ਮੰਨ ਲਓ ਇਹ ਗੱਲ ਹੈ ਕਿ ਕੱਦ ਕਾਠ ਵੇਖੋ ਕਰਮਾਂ ਵਾਲੀ ਦਾ ਕਿੱਡਾ ਵਾ ਹੁਣੇ ਹੀ, ਅਜੇ ਪਹਿਲਣ ਦਾ ਹੀ। ਤੇ ਮੰਨ ਲਓ ਇਹ ਗੱਲ ਹੈਗੀ ਆ ਦੂਜਣ ਤੇ ਜੇ ਕੋਈ ਸਾਂਭਾਂਗੇ ਤੇ ਵੀਰ ਜੀ ਕਿ ਚੰਗੇ ਫਾਰਮਰ ਕੋ ਚਲ ਗਈ ਤੇ ਇਹਨੇ ਕੱਦ ਵੀ ਕਰਨਾ, ਲੰਮੀ ਵੀ ਹੋਣਾ, ਉੱਚੀ ਵੀ ਹੋਣਾ ਕਰਮਾਂ ਵਾਲੀ ਨੇ।
ਹਾਂ ਬਿਲਕੁਲ ਬਿਲਕੁਲ।
ਹਾਂਜੀ, ਇਹੋ ਜਿਹੀਆਂ ਝੋਟੀਆਂ ਹੀ ਬਣਦੀਆਂ ਵੀਰ ਜੀ ਮੁੜ ਕੇ ਜਾ ਕੇ, ਜਿਨ੍ਹਾਂ ਦੇ ਆਪਾਂ 7-7 ਲੱਖ 8-8 ਆਂਦੇ ਆ, ਤੇ ਇਹੋ ਜਿਹੀਆਂ ਝੋਟੀਆਂ ਜਿਹੜੀਆਂ ਸ਼ੌਕੀਨ ਜਿਹਦੇ ਕਹੇ ਤੁਹਾਨੂੰ ਪਤਾ ਚੰਗੇ ਫਾਰਮਰ ਕੋ ਚਲ ਗਈ ਤੇ ਉਹਨੇ ਆਉਂਦੇ ਸੂਏ ਨੂੰ ਭਾਵੇਂ ਇਹਦਾ ਕੋਈ 7 ਲੱਖ ਮੁੱਲ ਕਰ ਲੇ ਭਾਵੇਂ ਕੋਈ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਕਿਉਂ
ਬਾਕੀ ਪਸ਼ੂ ਦੀ ਵੇਖੋ, ਪਸ਼ੂ ਦੀ ਯੋਗਤਾ ਉਹਦੇ ਦੁੱਧ ਨਾਲ ਹੀ ਆ, ਜਿਵੇਂ ਜਿਵੇਂ ਕਰਮ ਵਾਲੀ ਗਈ ਤਾਂ ਦੂਜੇ ਤੀਜੇ ਸੂਏ ਜਾ ਕੇ ਕਿੱਥੇ ਰੁਕਣੀ ਹੈ, ਕਿੱਥੇ ਖੜਨੀ ਆ ਜਾ ਕੇ।
ਹਾਂਜੀ ਕਿੱਥੇ। ਹਾਂਜੀ ਹਾਂਜੀ, 12 ਕਿਲੋ ਦੁੱਧ ਵੀਰ ਜੀ ਮੈਂ ਚੋਇਆ ਵਾ, ਪਰ ਹੁਣ ਮੈਂ ਜਿਹੜੀ ਗੱਲ ਜਿੰਨਾ ਹੈਗਾ ਆਪਾਂ ਓਨਾ ਕਹਿਣਾ ਵਾ, ਠੀਕ ਹੈ ਨਾ ਗੱਲ।
ਆਹ ਬਿਲਕੁਲ।
ਕੋਈ ਇੱਥੇ ਭੈਣ ਭਰਾ ਦੂਰੋਂ ਨੇੜਿਓਂ, ਇੱਕ ਦਿਨ ਵੀਰ ਆਪਣੇ ਆਂਦੇ, ਵੀਰ ਜੀ ਅਸੀਂ ਦੋ ਡੰਗ ਚੋਣੀ, ਕੋਈ ਗੁੱਸਾ ਨਹੀਂ। ਮੈਂ ਕਿਹਾ ਵੀਰ ਜੀ ਤੁਸੀਂ ਮੈਨੂੰ ਪੈਸੇ ਗੁੱਸੇ ਵਾਲੇ ਦੇਣੇ ਆ, ਤੁਸੀਂ ਦੋ ਡੰਗ ਆਪਦੀ ਚੋ, ਠੀਕ ਹੈ ਨਾ, ਮੈਂ ਪੈਸੇ ਦੇਣੇ ਤੁਸੀਂ।
ਬਿਲਕੁਲ, ਕੋਈ ਸ਼ੱਕ ਨਹੀਂਗਾ, ਸੂਈ ਸਵਾਈ ਆ, ਇਹ ਕਿਹੜਾ ਗੱਭਣ।
ਹਾਂਜੀ ਹਾਂਜੀ, ਤੇ ਹਾਂਜੀ, ਇਹ ਕਿਹੜੀ ਗੱਲ
ਤੇ ਇਹ ਝੰਡੇ ਆਪਾਂ ਅੱਜ ਦੇਣੀ ਕਿੰਨੇ ਦੀ ਆ ਜਿਹੜੀ ਸਹੀ ਸਹੀ ਆ ਮੁੱਲ ਕਰਕੇ ਵੀ ਆਪਾਂ
ਵੀਰ ਜੀ, ਮੁੱਲ ਇਹਦਾ ਭਾਵੇਂ ਮੁੱਲ ਭਾਵੇਂ ਵੀਰ ਜੀ ਡੇਢ ਕਰੀਏ, ਜੋ ਮਰਜ਼ੀ ਮੰਗੀ ਜਾਈਏ, 65 ਮੰਗੀ ਜਾਈਏ ਵੀਰ ਜੀ, 1,35,000 ਦੀ ਝੋਟੀ ਦੇ ਦਾਂਗੇ।
1.35 ਦੀ?
ਹਾਂਜੀ, 1.35 ਦੀ। ਤੇ ਮੰਨ ਲਓ ਇਹ ਗੱਲ ਹੈਗੀ ਆ ਵੀ 1.35 ਦੀ ਦੇ ਦਾਂਗੇ, ਉਹਦੇ ਵਿੱਚੋਂ ਵੀਰ ਜੀ 3000 ਰੁਪਈਆ ਛੋੜ ਕਰ ਦਾਂਗੇ।
ਠੀਕ ਆ ਜੀ, 32 ਦੀ।
ਹਾਂਜੀ, ਜੇ ਕੋਈ ਮੰਨ ਲਾ ਇਹ ਗੱਲ ਕੋਈ 100 150 ਕਿਲੋਮੀਟਰ 150 ਕਿਲੋਮੀਟਰ ਦੇ ਵਿੱਚ ਵੀਰ ਜੀ ਹੋਊ ਤੇ ਉਹਨੂੰ ਆਪਾਂ ਜਿਹੜਾ ਵਾ ਮੰਨ ਲਾ ਪਹੁੰਚ ਵੀ ਕਰ ਦਾਂਗੇ।
ਠੀਕ ਹੈ, 100 150 ਕਿਲੋਮੀਟਰ ਦੇ ਵਿੱਚ।
ਹਾਂਜੀ, 100 150 ਕਿਲੋਮੀਟਰ ਦੇ ਵਿੱਚ ਵਿੱਚ ਪਹੁੰਚ ਕਰ ਦਾਂਗੇ।
ਠੀਕ ਹੈ ਜੀ। ਲਓ ਦੋਸਤੋ ਝੰਡਾ ਵੀਰਾਂ ਦਾ ਵੀ ਇੱਕ 35,000 ਲੈ ਦਿਆ, ਵਿੱਚੋਂ 3000 ਲੈਸ, 32 ਦੀ ਇਹ ਤੁਹਾਨੂੰ ਦੇ ਦਿਆਂਗੇ, ਇੱਕ 32 ਦੀ।
ਹਾਂਜੀ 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 ਹਾਂਜੀ,
ਸੋ ਝੋਟੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੱਤੀ ਆ, ਸ਼ਕੀਨੀ ਵਾਲੇ ਪਾਸਿਓਂ, ਕੱਦ ਵਾਲੇ ਪਾਸਿਓਂ ਕੋਈ ਲਾਂਭਾ ਨਹੀਂਗਾ।
ਹੂੰ
ਰਹੀ ਗੱਲ ਦੁੱਧ ਦੀ, 12 ਲੀਟਰ ਸੀਗਾ, ਥੋੜਾ ਜਿਹਾ ਰੁਝੇਵੇਂ ਹੋਣ ਕਰਕੇ 8-9 ਲੀਟਰ ਦੁੱਧ ਇਹਦੇ ਥੱਲੇ ਮੌਜੂਦ ਆ।
ਹਾਂਜੀ। ਪਰ ਜਿਵੇਂ ਹੋਏ ਵੀਰ ਜੀ ਬੜੇ ਜ਼ਿਆਦੇ ਹੋਏ, ਤੁਹਾਨੂੰ ਪਤਾ ਬਿਆਈ ਬੂਈ ਕਰਨ ਵਾਲੀ ਬਾਬਤੀ ਇੱਕ ਦਿਨ ਉਹੋ ਜਿਹੇ ਹੀ ਨਾਲ ਤੁਹਾਨੂੰ ਪਤਾ ਖੇਤੀ ਦਾ ਕੰਮ ਹੋ ਜਾਂਦਾ ਕਿ ਨਹੀਂ।
ਉਹ ਕਈ ਕੰਮ ਧੰਦੇ ਹੋਰ ਵੀ ਬਹੁਤ ਰਲ ਜਾਂਦੇ ਆ।
ਹਾਂਜੀ ਹਾਂਜੀ, ਮਾਲ ਜੁੜਿਆ ਸੀ ਕਰਮਾਂ ਵਾਲੇ, ਫਿਰ ਇੱਕ ਵੇਲੇ ਸਵੇਲੇ ਇਹਨਾਂ ਵਿਚਾਰੀਆਂ ਨੂੰ ਪੱਠੇ ਪੈਂਦੇ ਰਹੇ ਕਿ ਨਹੀਂ।
ਹਾਂ ਇਸੇ ਤਰ੍ਹਾਂ ਹੀ ਆ। ਕੱਲ ਇਹ ਵੀ ਜਦੋਂ ਟਾਈਮ ਤੋਂ ਟਾਈਮ ਬੰਨ ਕੇ ਨਾ ਪੱਠਾ ਪਵੇ ਤੇ ਨਾ ਚਵਾਈ ਹੋਵੇ ਤੇ ਡਾਊਨ ਜਾਂਦਾ ਹੀ ਜਾਂਦਾ ਪਸ਼ੂ, ਡਾਊਨ ਹੀ ਇਸੇ ਗੱਲੋਂ ਜਾਂਦਾ, ਪੱਠਾ ਡੱਕਾ ਨਾ ਟਾਈਮ ਤੇ ਪਵੇ ਤੇ ਦੁੱਧ ਦੀ ਚਵਾਈ ਇੱਕ 2-4 ਘੰਟੇ ਅੱਗਾ ਹੋ ਗਿਆ ਪਿੱਛਾ ਹੋ ਗਿਆ।
ਹਾਂਜੀ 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 ਹਾਂਜੀ, ਡਾਊਨ ਜਾਂਦਾ ਹੀ ਜਾਂਦਾ। ਹਾਂਜੀ ਹਾਂਜੀ, ਬਸ ਬਸ, ਹਾਂ, ਬਸ ਬਸ, ਹਾਂਜੀ।
ਬਿਲਕੁਲ ਵੀਰ,
ਤੇ ਚੋਈ ਵੀ ਲੇਟ ਜਾਵੇ ਵੀਰ ਜੀ 2-4 ਘੰਟੇ ਡੰਗਰ ਤੇ ਓਨਾ ਫਰਕ ਪੈ ਜਾਂਦਾ।
ਬਿਲਕੁਲ। ਲਓ ਦੋਸਤੋ, ਚੰਗੀ ਝੋਟੀ ਆ। ਬਾਕੀ ਮੇਰਾ ਵੀਰ ਅੱਗੇ ਜਿਵੇਂ ਜਿਵੇਂ ਭਰਾ ਕਿਸੇ ਦੀ ਸਮਝ ਚ ਆਊਗੀ, ਉਵੇਂ ਉਵੇਂ ਤੁਸੀਂ ਜਿਹੜਾ ਸੌਦੇ ਦੀ ਗੱਲਬਾਤ ਕਰਨੀ ਆ। ਇੱਕ ਆ ਮੱਝ ਤੁਹਾਨੂੰ ਦਿਖਾਤੀ ਆ, ਪੜਤਾ ਪੜਤਾ ਬਿਲਕੁਲ ਜਾਇਜ਼ ਵਾਜਬ ਰੇਟ ਆ। ਇੱਕ ਵੱਡੀ ਵਹਿੜ ਤੁਹਾਨੂੰ ਦਿਖਾਈ ਅੱਜ ਵੀਰ ਝੰਡੇ ਦੇ ਇਸ ਕਿੱਲੇ ਤੋਂ। ਸੋ ਪਸ਼ੂ ਅੱਜ ਚਾਰ ਹੀ ਵਿਕਾਊ ਆ, ਚੌਂ ਦੀ ਆਪਾਂ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਅੱਗੇ ਆਪਣੇ ਹੋਰ ਵੀ ਕਿਸਾਨ ਫਾਰਮਰ ਭਰਾਵਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਝੰਡੇ ਵੀਰ, ਇੱਕ ਨੰਬਰ ਕਰਦੇ ਸਾਂਝੇ।
ਨੰਬਰ ਹੈ ਵੀ 98724 39717। ਦੂਜਾ ਨੰਬਰ ਹੈਗਾ ਜੇ 82647 ਤੇ 20068। ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਗ੍ਰੈਂਡ ਕੈਰੋਂ ਦੀ ਵੀਰ ਜੀ ਕੋਈ ਲੋਕੇਸ਼ਨ ਲਾ ਕੇ ਮੇਰਾ ਵੀਰ ਬਿਲਕੁਲ ਆਪਣੇ ਮਗਰਲੇ ਬੰਨੇ ਡੇਰੇ ਆ। ਸ਼ਹੀਦ ਬਾਬਾ ਗੁਨੀਆਂ ਜੀ ਨੂੰ ਸੜਕ ਜਾਂਦੀ, ਉਹ ਸੜਕ ਤੇ ਵੀਰ ਜੀ ਆਪਣਾ ਘਰ ਆ।
ਠੀਕ ਹੈ ਜੀ।
ਹਾਂਜੀ, ਹਾਂਜੀ।
ਲਓ ਵੀ ਦੋਸਤੋ, ਇਹ ਐਡਰੈਸ ਆ ਤੁਸੀਂ ਕਨਫਰਮ ਕਰ ਲਿਆ ਹੋਵੇਗਾ, ਠੀਕ ਹੈ ਜੀ। ਬਾਕੀ ਇਸੇ ਤਰ੍ਹਾਂ ਹੀ ਮਾਲ ਪਸ਼ੂ ਇਸੇ ਤਰ੍ਹਾਂ ਹੀ ਇਸ ਕਿੱਲੇ ਤੋਂ ਉੱਪਰ ਆਉਂਦੇ ਰਹਿੰਦੇ ਆ। ਆਓ ਆਪਣੀ ਨਰਖ ਪਰਖ, ਆਪਣੀ ਤਸੱਲੀ ਕਰੋ। ਬਾਕੀ ਰੂਟੀਨ ਦੇ ਵਿੱਚ ਕੰਮ ਕਰਦਾ ਵੀਰ ਝੰਡਾ, ਡੇਲੀ ਰੂਟੀਨ ਦੇ ਵਿੱਚ ਪੰਜ ਚਾਰ ਪੰਜ ਚਾਰ ਨਗ ਜਿਹੜੇ ਆ ਮੌਜੂਦ ਹੁੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।